ਜੋ ਅੱਜ ਕੱਲ੍ਹ ਦਾ ਯੁੱਗ ਹੈ, ਇਸ ਵਿੱਚ ਕਈ ਇੱਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਜਿਨ੍ਹਾਂ ਨੂੰ ਸੁਣ ਕੇ ਆਪਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਖਬਰ ਸੱਚੀ ਨਾ ਹੋਵੇ, ਪਰ ਅਫਸੋਸ ਕਿ ਉਹ ਖਬਰਾਂ ਸੱਚੀਆਂ ਹੁੰਦੀਆਂ ਨੇ। ਅੱਜ ਦੀ ਜੋ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸ਼ਾਇਦ ਤੁਸੀਂ ਐਦਾਂ ਦੀ ਕੋਈ ਘਟਨਾ ਸੁਣੀ ਹੋਵੇ ਜਿਸ ਵਿੱਚ ਸੁਹਾਗਰਾਤ ਨੂੰ ਪਤਨੀ ਦੀ ਮੌਤ ਹੋ ਜਾਵੇ ਜਾਂ ਪਤੀ ਦੀ ਮੌਤ ਹੋ ਜਾਵੇ, ਪਰ ਜੋ ਮੈਂ ਤੁਹਾਨੂੰ ਅੱਜ ਘਟਨਾ ਸੁਣਾਉਣ ਜਾ ਰਿਹਾ, ਉਸ ਵਿੱਚ ਸੁਹਾਗਰਾਤ ਨੂੰ ਪਤੀ ਅਤੇ ਪਤਨੀ ਦੋਨਾਂ ਦੀ ਹੀ ਮੌਤ ਹੋ ਜਾਂਦੀ ਹੈ। ਤੇ ਫਿਰ ਜਦੋਂ ਇਸ ਮੌਤ ਦੇ ਪਿੱਛੇ, ਇਹਨਾਂ ਮੌਤਾਂ ਦੇ ਪਿਛਲੀ ਕਹਾਣੀ ਲੋਕਾਂ ਦੇ ਸਾਹਮਣੇ ਨਿਕਲ ਕੇ ਆਉਂਦੀ ਹੈ, ਤਾਂ ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਅਯੋਧਿਆ ਦੀ। ਇੱਥੋਂ ਦਾ ਰਹਿਣ ਵਾਲਾ ਪ੍ਰਦੀਪ, ਜਿਸ ਦੇ ਪਰਿਵਾਰ ਵਿੱਚ ਉਸ ਦੀਆਂ ਤਿੰਨ ਭੈਣਾਂ, ਮਾਂ ਅਤੇ ਇੱਕ ਵੱਡਾ ਭਰਾ ਜਿਸ ਦਾ ਨਾਮ ਦੀਪਕ ਸੀ, ਉਹ ਸਨ। ਪ੍ਰਦੀਪ ਦੇ ਪਿਤਾ ਦੀ ਮੌਤ ਲਗਭਗ 20 ਸਾਲ ਪਹਿਲਾਂ ਹੋ ਗਈ ਸੀ। ਜੋ ਦੀਪਕ ਸੀ ਉਹ ਹੀ ਹੁਣ ਇਸ ਘਰ ਦਾ ਮੁਖੀ ਸੀ, ਉਹ ਸਾਰੇ ਘਰ ਨੂੰ ਹੈਂਡਲ ਕਰਦਾ ਸੀ। ਪ੍ਰਦੀਪ ਲਗਭਗ 1 ਸਾਲ ਪਹਿਲਾਂ ਇੱਕ ਵਿਆਹ ਦੇ ਵਿੱਚ ਜਾਂਦਾ ਹੈ, ਜਿੱਥੇ Delhi ਦੀ ਰਹਿਣ ਵਾਲੀ ਸ਼ਿਵਾਨੀ ਵੀ ਆਈ ਹੋਈ ਸੀ। ਸ਼ਿਵਾਨੀ ਪਹਿਲਾਂ ਖੰਡਾਸਾ ਦੇ ਅਧੀਨ ਇੱਕ ਇਲਾਕੇ ਵਿੱਚ ਰਹਿੰਦੀ ਸੀ। ਸ਼ਿਵਾਨੀ ਦੇ ਪਰਿਵਾਰ ਵਿੱਚ ਉਸ ਦਾ ਪਿਤਾ, ਮਾਂ ਤੇ ਉਸ ਦੇ ਦੋ ਭੈਣ ਭਰਾ, ਛੋਟੇ ਭੈਣ ਭਰਾ ਇਹ ਸਨ। ਇਹਨਾਂ ਦੀ ਲਗਭਗ 1 ਸਾਲ ਪਹਿਲਾਂ ਇੱਕ ਵਿਆਹ ਸਮਾਗਮ ਦੇ ਵਿੱਚ ਮੁਲਾਕਾਤ ਹੁੰਦੀ ਹੈ। ਇਹਨਾਂ ਦੀ ਰਿਸ਼ਤੇਦਾਰੀ ਵੀ ਸੀ। ਤਾਂ ਜਦੋਂ ਰਿਸ਼ਤੇਦਾਰ ਇਹਨਾਂ ਦੇ ਸਾਕ ਸੰਬੰਧੀ ਇਹਨਾਂ ਦੋਨਾਂ ਨੂੰ ਦੇਖਦੇ ਆ, ਤਾਂ ਉਹ ਸੋਚਦੇ ਨੇ ਕਿ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ, ਇਹਨਾਂ ਦੀ ਜੋੜੀ ਵਧੀਆ ਲੱਗੇਗੀ। ਯਾਨੀ ਇਹ ਗੱਲ ਚੱਲਦੀ ਰਹਿੰਦੀ ਹੈ। ਲਗਭਗ 6 ਮਹੀਨੇ ਪਹਿਲਾਂ ਇਹ ਗੱਲ ਨੂੰ ਬੂਰ ਪੈ ਜਾਂਦਾ ਹੈ। ਸੋਚਦੇ ਆ ਕਿ ਹੁਣ ਇਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਜਾਵੇ ਪਰਿਵਾਰ ਦੀ ਸਹਿਮਤੀ ਦੇ ਨਾਲ। ਅਪ੍ਰੈਲ ਮਹੀਨੇ ਦਾ ਦਿਨ ਰੱਖ ਲਿੱਤਾ ਜਾਂਦਾ ਹੈ, ਪਰ ਫਿਰ ਕਿਹਾ ਜਾਂਦਾ ਕਿ ਨਹੀਂ, ਇੱਕ ਮਹੀਨਾ ਪਹਿਲਾਂ ਹੀ ਇਹਨਾਂ ਦਾ ਵਿਆਹ ਕਰ ਦਿੰਦੇ ਆ, ਯਾਨੀ ਮਾਰਚ ਦਾ, 7 ਮਾਰਚ ਦਾ ਇਹਨਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਪ੍ਰਦੀਪ ਬੜਾ ਖੁਸ਼ ਹੁੰਦਾ ਹੈ। ਪ੍ਰਦੀਪ ਟਾਈਲਾਂ ਦਾ ਕੰਮ ਕਰਦਾ ਹੁੰਦਾ ਹੈ ਤੇ ਉਹ ਆਪਣੇ ਸਾਰੇ ਘਰ ਨੂੰ ਸਜਾਉਂਦਾ ਹੈ, ਟਾਈਲਾਂ ਦੇ ਨਾਲ ਵਧੀਆ ਬਣਾਉਂਦਾ, ਕਿਉਂਕਿ ਉਸ ਨੂੰ ਬੜੀ ਖੁਸ਼ੀ ਸੀ ਕਿ ਮੇਰਾ ਵਿਆਹ ਸ਼ਿਵਾਨੀ ਦੇ ਨਾਲ ਹੋਵੇਗਾ। ਜੋ ਸ਼ਿਵਾਨੀ ਸੀ ਉਹ Delhi ਦੇ ਵਿੱਚ ਰਹਿੰਦੀ ਸੀ, ਕਿਉਂਕਿ ਉਸ ਦਾ ਪਿਤਾ ਜਿਸ ਦਾ ਨਾਮ ਮੰਤੂ ਰਾਮ ਪਾਸਵਾਨ ਸੀ, ਉਹ Delhi ਦੇ ਵਿੱਚ ਕੰਮ ਕਰਦਾ ਸੀ ਤੇ ਜੋ ਸ਼ਿਵਾਨੀ ਸੀ ਉਹ ਵੀ ਘਰੇ ਕੱਪੜੇ ਸਿਉਣ ਦਾ ਕੰਮ ਕਰਦੀ ਸੀ, ਕੱਪੜਿਆਂ ਦਾ ਕੰਮ ਕਰਦੀ ਸੀ। ਉਸ ਦੇ ਦੋ ਛੋਟੇ ਭੈਣ ਭਰਾ ਸਨ, ਸ਼ਿਵਾਨੀ ਵੱਡੀ ਸੀ। ਸ਼ਿਵਾਨੀ ਦਾ ਹੁਣ ਵਿਆਹ ਰੱਖ ਦਿੱਤਾ ਜਾਂਦਾ 7 ਮਾਰਚ ਦਾ ਪ੍ਰਦੀਪ ਦੇ ਨਾਲ।
ਪ੍ਰਦੀਪ ਬੜਾ ਖੁਸ਼ ਹੁੰਦਾ ਹੈ, ਸਾਰੇ ਪਰਿਵਾਰ ਵਾਲੇ ਬੜੇ ਖੁਸ਼ ਹੁੰਦੇ ਨੇ ਤੇ 7 ਮਾਰਚ ਆ ਜਾਂਦਾ ਹੈ। 7 ਮਾਰਚ ਨੂੰ ਸ਼ਿਵਾਨੀ ਨੂੰ ਵਿਆਹ ਕੇ ਪ੍ਰਦੀਪ ਆਪਣੇ ਘਰ ਲੈ ਆਉਂਦਾ ਹੈ ਤੇ ਉਸ ਤੋਂ ਬਾਅਦ 8 ਮਾਰਚ ਨੂੰ ਇਹਨਾਂ ਦੀ ਸੁਹਾਗਰਾਤ ਹੁੰਦੀ ਹੈ। 8 ਮਾਰਚ ਨੂੰ ਤਕਰੀਬਨ 11, 11:30 ਵਜੇ ਜੋ ਪ੍ਰਦੀਪ ਹੁੰਦਾ ਹੈ, ਉਹ ਸ਼ਿਵਾਨੀ ਦੇ ਕੋਲ ਜਾਂਦਾ ਹੈ ਕਮਰੇ ਦੇ ਵਿੱਚ। ਦੂਸਰੇ ਦਿਨ ਵਿਆਹ ਦੀ ਰਿਸੈਪਸ਼ਨ ਰੱਖੀ ਗਈ ਸੀ। ਸਵੇਰ ਦੇ ਜਦੋਂ 6 ਵੱਜਦੇ ਨੇ ਤਾਂ ਜੋ ਪ੍ਰਦੀਪ ਦਾ ਭਰਾ ਹੁੰਦਾ ਦੀਪਕ, ਉਹ ਇਹਨਾਂ ਦਾ ਗੇਟ ਖੜਕਾਉਂਦਾ, ਕਿਉਂਕਿ ਜੋ ਰਿਸੈਪਸ਼ਨ ਦਾ ਸੀ ਉਹ ਸਾਰਾ ਪ੍ਰਬੰਧ ਕਰਨਾ ਸੀ। ਇਸ ਕਰਕੇ ਦੀਪਕ ਨੂੰ ਲੱਗਿਆ ਕਿ ਮੈਂ ਗੇਟ ਖੜਕਾ ਦੇਵਾਂ, ਕਿਉਂਕਿ ਦੀਪਕ ਨੇ ਸਬਜ਼ੀ ਮੰਡੀ ਜਾਣਾ ਸੀ ਸਬਜ਼ੀ ਲੈਣ ਵਾਸਤੇ। ਉਸ ਨੂੰ ਇਹ ਸੀ ਕਿ ਪ੍ਰਦੀਪ ਉੱਠ ਖੜੇਗਾ ਤੇ ਜੋ ਕੰਮਕਾਰ ਨੇ ਉਹਨਾਂ ਵਿੱਚ ਹੱਥ ਵਟਾਵੇਗਾ। ਉਹ ਸਬਜ਼ੀ ਮੰਡੀ ਚਲਿਆ ਜਾਂਦਾ ਹੈ, ਪਰ ਗੇਟ ਖੜਕਣ ਦਾ ਕੋਈ ਵੀ ਅਸਰ ਨਹੀਂ ਹੁੰਦਾ, ਜਾਣੀ ਅੰਦਰੋਂ ਨਾ ਪ੍ਰਦੀਪ ਨਿਕਲਦਾ ਤੇ ਨਾ ਹੀ ਸ਼ਿਵਾਨੀ ਨਿਕਲਦੀ ਹੈ। ਹੁਣ ਜਦੋਂ 7, 7:30 ਵੱਜ ਜਾਂਦੇ ਨੇ ਤਾਂ ਪਰਿਵਾਰ ਦੇ ਜੋ ਹੋਰ ਮੈਂਬਰ ਹੁੰਦੇ ਨੇ ਉਹ ਵੀ ਸੋਚਦੇ ਨੇ ਕਿ ਇਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਕੀ ਗੱਲ ਹੋ ਗਈ, ਕੀ ਕਾਰਨ ਹੋ ਗਿਆ। ਦਰਵਾਜ਼ਾ ਫੇਰ ਖੜਕਾਇਆ ਜਾਂਦਾ ਹੈ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ ਤੇ ਨਾ ਹੀ ਕੋਈ ਦਰਵਾਜ਼ਾ ਖੋਲ੍ਹਦਾ। ਹੁਣ ਜੋ ਪਰਿਵਾਰ ਵਾਲੇ ਸੀ ਥੋੜ੍ਹੇ ਪਰੇਸ਼ਾਨ ਹੋ ਜਾਂਦੇ ਨੇ ਕਿ ਕੀ ਗੱਲ ਹੋਈ, ਕਿਉਂ ਇਹ ਦਰਵਾਜ਼ਾ ਨਹੀਂ ਖੋਲ੍ਹ ਰਹੇ। ਦਰਵਾਜ਼ਾ ਹੁਣ ਕਾਫੀ ਵਾਰ ਖੜਕਾਇਆ ਜਾਂਦਾ, ਪਰ ਕੋਈ ਵੀ ਅੰਦਰੋਂ ਰਿਸਪੌਂਸ ਨਹੀਂ ਦਿੰਦਾ, ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਉਸ ਤੋਂ ਬਾਅਦ ਫਿਰ ਕਮਰੇ ਦੀ ਖਿੜਕੀ ਰਾਹੀਂ ਕਮਰੇ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਕਮਰੇ ਦੀ ਖਿੜਕੀ ਰਾਹੀਂ ਕਮਰੇ ਵਿੱਚ ਦੇਖਿਆ ਜਾਂਦਾ ਹੈ ਤਾਂ ਜੋ ਵੀ ਦੇਖਦਾ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਸ਼ਿਵਾਨੀ ਬੈੱਡ ਉੱਤੇ ਸ਼ਾਂਤ ਪਈ ਸੀ ਤੇ ਪ੍ਰਦੀਪ ਰੱਸੀ ਦੇ ਨਾਲ ਲਟਕਿਆ ਹੋਇਆ ਸੀ। ਇਹ ਦੇਖ ਕੇ ਘਰ ਦੇ ਵਿੱਚ ਚੀਕਾਂ ਰੌਲੀ ਪੈ ਜਾਂਦੀ ਹੈ ਤੇ ਜੋ ਕਮਰੇ ਦਾ ਦਰਵਾਜ਼ਾ ਹੁੰਦਾ ਹੈ ਉਸ ਨੂੰ ਤੋੜਿਆ ਜਾਂਦਾ ਹੈ, ਤੋੜ ਕੇ ਅੰਦਰ ਦਾਖਲ ਹੋਇਆ ਜਾਂਦਾ ਹੈ। ਦੇਖਿਆ ਜਾਂਦਾ ਹੈ ਕਿ ਸ਼ਿਵਾਨੀ ਦੀ ਵੀ ਮੌਤ ਹੋ ਚੁੱਕੀ ਹੈ ਤੇ ਜੋ ਪ੍ਰਦੀਪ ਆ ਉਸ ਦੀ ਵੀ ਮੌਤ ਹੋ ਚੁੱਕੀ ਹੈ। ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਚੱਕ ਕੇ ਹਸਪਤਾਲ ਵੀ ਲਿਜਾਇਆ ਜਾਂਦਾ ਕਿ ਸ਼ਾਇਦ ਇਹਨਾਂ ਦੀ ਜਾਨ ਬਚ ਜਾਵੇ, ਕੋਈ ਜਿਉਂਦਾ ਬਚ ਜਾਵੇ, ਪਰ ਅਫਸੋਸ ਕਿ ਦੋਨੋਂ ਹੀ ਮਰ ਚੁੱਕੇ ਸੀ। ਪੁਲਿਸ ਆਉਂਦੀ ਹੈ, ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਹੁਣ ਸਭ ਦੇ ਅੱਗੇ ਇਹ ਸਵਾਲ ਸੀ ਕਿ ਆਖਰ ਐਦਾਂ ਦਾ ਕੀ ਹੋਇਆ ਜਿਸ ਕਾਰਨ ਸ਼ਿਵਾਨੀ ਦੀ ਵੀ ਮੌਤ ਹੋ ਗਈ ਤੇ ਜੋ ਪ੍ਰਦੀਪ ਹੈ ਉਹ ਵੀ ਰੱਸੀ ਦੇ ਨਾਲ ਲਟਕਦਾ ਮਿਲਿਆ। ਸ਼ਿਵਾਨੀ ਦੇ ਗਲ ਉੱਤੇ ਨਿਸ਼ਾਨ ਸਨ, ਜਿਵੇਂ ਉਸ ਦਾ ਕਿਸੇ ਨੇ ਗਲ ਘੁੱਟ ਕੇ ਉਸ ਦਾ ਕਤਲ ਕੀਤਾ ਹੋਵੇ, ਉਸ ਨੂੰ ਮਾਰਿਆ ਹੋਵੇ। ਪਹਿਲਾਂ ਤਾਂ ਇਹ ਮਾਮਲਾ ਐਦਾਂ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਇਹ ਕਤਲ ਕੀਤੇ ਨੇ, ਪਰ ਜਦੋਂ ਅੰਦਰੋਂ ਦਰਵਾਜ਼ਾ ਬੰਦ ਹੁੰਦਾ ਤਾਂ ਇਹ ਸੋਚਣ ਲਈ ਸਾਰੇ ਮਜਬੂਰ ਹੋ ਜਾਂਦੇ ਨੇ ਕਿ ਜਦੋਂ ਅੰਦਰੋਂ ਦਰਵਾਜ਼ਾ ਬੰਦ ਆ ਤਾਂ ਅੰਦਰ ਕੌਣ ਦਾਖਲ ਹੋ ਸਕਦਾ, ਜੇ ਅੰਦਰੋਂ ਕੋਈ ਬਾਹਰ ਵੀ ਨਿਕਲੂਗਾ ਤਾਂ ਦਰਵਾਜ਼ਾ ਕੌਣ ਲਗਾਏਗਾ। ਯਾਨੀ ਇਹ ਗੱਲਾਂ ਜੋ ਸੀ ਉਹ ਰਿਸ਼ਤੇਦਾਰਾਂ ਦੇ, ਪਰਿਵਾਰ ਵਾਲਿਆਂ ਦੇ ਦਿਮਾਗ ਵਿੱਚ ਚੱਲ ਰਹੀਆਂ ਸੀ। ਪੁਲਿਸ ਛਾਣਬੀਨ ਕਰਦੀ ਹੈ, ਜੋ ਸ਼ਿਵਾਨੀ ਹੁੰਦੀ ਹੈ ਉਸ ਦੇ ਗਲ ਦੇ ਉੱਤੇ ਨਿਸ਼ਾਨ ਹੁੰਦੇ ਆ, ਜਿਵੇਂ ਉਸ ਦਾ ਗਲ ਘੁੱਟਿਆ ਗਿਆ ਹੋਵੇ। ਉਸ ਦੇ ਗਲ ਉੱਤੇ ਨਹੁੰਆਂ ਦੇ ਨਿਸ਼ਾਨ ਵੀ ਹੁੰਦੇ ਆ। ਇੰਨੀ ਜ਼ੋਰ ਨਾਲ ਉਸ ਦਾ ਗਲ ਘੁੱਟਿਆ ਗਿਆ ਸੀ ਕਿ ਉਸ ਦੇ ਗਲ ਦੇ ਵਿੱਚ ਨਹੁੰ ਖੁੱਭੇ ਹੋਏ ਸੀ। ਤੇ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਪ੍ਰਦੀਪ ਆ ਉਸ ਨੇ ਆਪਣੇ ਆਪ ਨੂੰ ਫਾਂਸੀ ਲਗਾਈ ਹੈ, ਯਾਨੀ ਉਸ ਨੇ ਆਤਮ ਹੱਤਿਆ ਕੀਤੀ ਹੈ, ਪਰ ਉਸ ਤੋਂ ਪਹਿਲਾਂ ਉਸ ਨੇ ਸ਼ਿਵਾਨੀ ਦਾ ਕਤਲ ਕੀਤਾ ਹੈ। ਯਾਨੀ ਇਹ ਮਾਮਲਾ ਕਤਲ ਅਤੇ ਆਤਮ ਹੱਤਿਆ ਦਾ ਸੀ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਦਾਂ ਦਾ ਕੀ ਹੋਇਆ ਜਿਸ ਦੇ ਕਾਰਨ ਇਹ ਸਭ ਕੁਝ ਹੋਇਆ। ਤਾਂ ਜੋ ਸ਼ਿਵਾਨੀ ਸੀ ਉਸ ਦਾ ਮੋਬਾਈਲ ਦੇਖਿਆ ਜਾਂਦਾ ਹੈ, ਪਰ ਸ਼ਿਵਾਨੀ ਤਾਂ ਆਪਣੇ ਨਾਲ ਮੋਬਾਈਲ ਲੈ ਕੇ ਨਹੀਂ ਆਈ ਸੀ, ਉਸ ਦਾ ਮੋਬਾਈਲ ਪੇਕੇ ਘਰ ਸੀ। ਤੇ ਜਦੋਂ ਫਿਰ ਪ੍ਰਦੀਪ ਦਾ ਮੋਬਾਈਲ ਦੇਖਿਆ ਜਾਂਦਾ ਹੈ, ਪ੍ਰਦੀਪ ਦੇ ਮੋਬਾਈਲ ਉੱਤੇ ਇੱਕ ਮੈਸੇਜ ਦੇਖਿਆ ਜਾਂਦਾ ਹੈ ਜੋ ਪ੍ਰਦੀਪ ਨੇ ਖੁਦ ਆਪਣੇ ਦੂਸਰੇ ਮੋਬਾਈਲ ਤੋਂ ਹੀ ਆਪਣੇ ਇਸ ਮੋਬਾਈਲ ਉੱਤੇ ਕੀਤਾ ਸੀ। ਤੇ ਉਸ ਵਿੱਚ ਜੋ ਲਿਖਿਆ ਹੋਇਆ ਸੀ ਉਸ ਨੂੰ ਪੜ੍ਹ ਕੇ ਇਹ ਲੱਗ ਰਿਹਾ ਸੀ ਕਿ ਜਿਵੇਂ ਸ਼ਿਵਾਨੀ ਦੇ ਕਰੈਕਟਰ ਉੱਤੇ ਕੋਈ ਉਂਗਲੀ ਚੱਕ ਰਿਹਾ ਹੈ ਕਿ ਉਸ ਦਾ ਜੋ ਬੀਤਿਆ ਹੋਇਆ ਸਮਾਂ ਸੀ, ਜੋ ਉਸ ਦਾ ਪਿਛਲਾ ਸਮਾਂ ਸੀ, ਉਸ ਵਿੱਚ ਉਸ ਦੇ ਕਿਸੇ ਹੋਰ ਨਾਲ ਸੰਬੰਧ ਹੋਣ, ਜਿਸ ਤੋਂ ਇਹ ਲੱਗ ਰਿਹਾ ਸੀ ਕਿ ਜਿਵੇਂ ਸ਼ਿਵਾਨੀ ਦੇ ਪਹਿਲਾਂ ਕਿਸੇ ਦੇ ਨਾਲ ਰਿਲੇਸ਼ਨ ਹੋਣ। ਇਹ ਜੋ ਮੈਸੇਜ ਆਇਆ ਹੋਇਆ ਸੀ ਤਕਰੀਬਨ ਰਾਤ ਦੇ 11:30 ਵਜੇ ਪ੍ਰਦੀਪ ਦੇ ਫੋਨ ਉੱਤੇ ਆਇਆ ਹੋਇਆ ਸੀ। ਤੇ ਜਦੋਂ ਹੁਣ ਪਤਾ ਲੱਗਦਾ ਹੈ ਸ਼ਿਵਾਨੀ ਦੇ ਪੋਸਟਮਾਰਟਮ ਤੋਂ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜੋ ਸ਼ਿਵਾਨੀ ਦਾ ਕਤਲ ਕੀਤਾ ਗਿਆ ਉਹ ਲਗਭਗ ਰਾਤ ਦੇ 3, 3:30 ਵਜੇ ਕੀਤਾ ਗਿਆ। ਜਾਣੀ ਪੁਲਿਸ ਇਹ ਸੋਚ ਰਹੀ ਹੈ ਕਿ ਸ਼ਾਇਦ ਇਹਨਾਂ ਵਿੱਚ ਝਗੜਾ ਹੋਇਆ ਹੋਵੇ, ਕਿਉਂਕਿ ਜੋ ਪ੍ਰਦੀਪ ਸੀ ਉਸ ਨੂੰ ਸ਼ਿਵਾਨੀ ਉੱਤੇ ਇਹ ਸ਼ੱਕ ਸੀ ਕਿ ਇਸ ਦੇ ਪਹਿਲਾਂ ਕਿਸੇ ਨਾਲ ਰਿਲੇਸ਼ਨ ਨੇ ਤੇ ਉਸ ਕਾਰਨ ਇਹਨਾਂ ਵਿੱਚ ਝਗੜਾ ਹੋਇਆ ਹੋਵੇ, ਇਹਨਾਂ ਵਿੱਚ ਤਕਰਾਰ ਹੋਈ ਹੋਵੇ। ਤੇ ਤਕਰਾਰ ਇੱਥੋਂ ਤੱਕ ਵੱਧ ਗਈ ਕਿ ਜੋ ਪ੍ਰਦੀਪ ਹੈ ਉਸ ਨੇ ਗੁੱਸੇ ਦੇ ਵਿੱਚ ਸ਼ਿਵਾਨੀ ਦਾ ਗਲ ਘੁੱਟ ਦਿੱਤਾ, ਗਲ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਫਿਰ ਉਸ ਤੋਂ ਬਾਅਦ ਜੋ ਪ੍ਰਦੀਪ ਹੁੰਦਾ ਹੈ ਉਸ ਨੂੰ ਲੱਗਦਾ ਹੈ ਕਿ ਮੇਰੇ ਕੋਲੋਂ ਇਹ ਕੀ ਹੋ ਗਿਆ, ਹੁਣ ਮੇਰੇ ਸ਼ਾਇਦ ਬਚਣ ਦਾ ਰਸਤਾ ਕੋਈ ਵੀ ਨਹੀਂ, ਮੈਨੂੰ ਪੁਲਿਸ ਫੜ ਲਵੇਗੀ ਤੇ ਮੇਰੀ ਸਾਰੀ ਉਮਰ ਜੇਲ੍ਹ ਦੇ ਵਿੱਚ ਕੱਟੇਗੀ। ਇਸ ਡਰ ਤੋਂ ਜੋ ਪ੍ਰਦੀਪ ਸੀ ਉਸ ਨੇ ਆਪਣੇ ਆਪ ਨੂੰ ਫਾਂਸੀ ਲਗਾ ਲਈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਸੁਹਾਗਰਾਤ ਵਾਲੇ ਦਿਨ ਹੀ ਪਤੀ ਪਤਨੀ ਦੇ ਵਿੱਚ ਤਕਰਾਰ ਹੁੰਦੀ ਹੈ ਤੇ ਪਤੀ ਗੁੱਸੇ ਦੇ ਵਿੱਚ ਪਤਨੀ ਨੂੰ ਮਾਰ ਦਿੰਦਾ ਹੈ ਤੇ ਖੁਦ ਫਾਂਸੀ ਲਗਾ ਲੈਂਦਾ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ। ਜਦ ਕਿ ਇਸ ਗੱਲ ਦਾ ਹੋਰ ਵੀ ਹੱਲ ਹੋ ਸਕਦਾ ਸੀ, ਕਿਉਂਕਿ ਇਸ ਦੁਨੀਆ ਤੇ ਕੋਈ ਵੀ ਐਦਾਂ ਦੀ ਗੱਲ ਨਹੀਂ ਜਿਸ ਦਾ ਹੱਲ ਨਾ ਹੋਵੇ। ਹੱਲ ਸਾਰੀਆਂ ਚੀਜ਼ਾਂ ਦੇ ਨੇ, ਪਰ ਜਦੋਂ ਬੰਦਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਜਦੋਂ ਬੰਦਾ ਤੈਸ਼ ਦੇ ਵਿੱਚ ਆ ਜਾਂਦਾ ਹੈ, ਫਿਰ ਉਸ ਨੂੰ ਕੋਈ ਵੀ ਹੱਲ ਨਹੀਂ ਲੱਗਦਾ, ਕੋਈ ਵੀ ਹੱਲ ਨਹੀਂ ਦਿਖਦਾ, ਤੇ ਫਿਰ ਉਹ ਐਦਾਂ ਦਾ ਕਦਮ ਚੱਕ ਲੈਂਦਾ ਜਿਸ ਦੇ ਨਾਲ ਉਹ ਦੂਸਰੇ ਦਾ ਨੁਕਸਾਨ ਤਾਂ ਕਰਦਾ ਹੀ ਕਰਦਾ, ਆਪਣਾ ਨੁਕਸਾਨ ਵੀ ਕਰ ਲੈਂਦਾ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।